ਸਾਨੂੰ ਪ੍ਰਵਾਨ ਹੋਵੇਗੀ। ਫਿਲਹਾਲ ਕੋਈ ਦਿਨ ਨਿਰਧਾਰਿਤ ਕੀਤਾ ਗਿਆ ਹੈ ਕਿ ਕਿਸ ਦਿਨ ਜਿਹੜੇ ਨੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ?
ਤੁਹਾਨੂੰ ਹਾਲੇ ਤੱਕ ਕੋਈ ਵੀ ਦਿਨ ਨਿਰਧਾਰਿਤ ਨਹੀਂ ਕੀਤਾ ਗਿਆ। ਸੂਤਰਾਂ ਮੁਤਾਬਕ ਜਾਣੀਏ ਤਾਂ ਜ਼ਰੂਰ ਕੋਈ 18 ਤਰੀਕ ਕਹਿ ਰਿਹਾ, ਕੋਈ 15 ਤਰੀਕ ਕਹਿ ਰਿਹਾ, ਕੋਈ 17 ਤਰੀਕ ਕਹਿ ਰਿਹਾ, ਲੇਕਿਨ ਹਾਲੇ ਤੱਕ ਕੋਈ ਵੀ ਜੋ ਕਹਿ ਸਕਦੇ ਹਾਂ ਕਿ ਤਰੀਕ ਨੂੰ ਲੈ ਕੇ ਕੋਈ ਸਪਸ਼ਟੀਕਰਨ ਹਾਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਆਇਆ। ਤਾਂ 15 ਦਿਨ ਦਾ ਸਮਾਂ ਸੀਗਾ, 15 ਦਿਨ ਤੋਂ ਬਾਅਦ ਇਕੱਤਰਤਾ ਜ਼ਰੂਰ ਹੋਣੀ ਹੈ। ਤਾਂ ਜਦੋਂ ਇਕੱਤਰਤਾ ਹੋਏਗੀ, ਇਕੱਤਰਤਾ ਤੋਂ ਬਾਅਦ ਜਦੋਂ ਇਕੱਤਰਤਾ ਦੇ ਵਿੱਚ ਫੈਸਲਾ ਲਿੱਤਾ ਜਾਊਗਾ, ਤਾਂ ਉਸ ਤੋਂ ਬਾਅਦ ਫਿਰ ਜਿੰਨੇ ਵੀ ਆ ਅਕਾਲੀ ਦਲ ਦੇ ਮੰਤਰੀ ਜੋ ਹੈਗੇ ਨੇ, ਜੋ ਉਸ ਵੇਲੇ 2007 ਤੋਂ 17 ਤੱਕ ਦੀ ਸਰਕਾਰ ਵਿੱਚ ਰਹੇ ਨੇ ਜਾਂ ਸੁਖਬੀਰ ਸਿੰਘ ਬਾਦਲ ਰਹੇ ਨੇ, ਤਾਂ ਉਹਨਾਂ ਨੂੰ ਉੱਥੇ ਬੁਲਾ ਕੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਉਹਨਾਂ ਨੂੰ ਜੋ ਵੀ ਸਜ਼ਾ ਜਿਹੜੀ ਆ ਸੁਣਾਈ ਜਾਏਗੀ। ਤਾਂ ਕੱਲੀ ਕੱਲੀ ਤਸਵੀਰ ਆਪਾਂ ਜ਼ਰੂਰ ਸਾਂਝੀ ਕਰਦੇ ਰਵਾਂਗੇ, ਜਿਹੜੀ ਸਟੀਕ ਜਾਣਕਾਰੀ ਆ ਉਹ ਜ਼ਰੂਰ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ ਤੁਹਾਨੂੰ। ਜੀ।
ਜੀ ਜੀ ਅਕਸ਼ੇ, ਅਗਲੀ ਖਬਰ ਰੁਖ ਕਰਦੇ ਹਾਂ। ਅਗਲੀ ਖਬਰ ਜਿਹੜੀ ਹੈ ਉਹ ਹੋਟਲ ਵਾਲਿਆਂ ਦੇ ਵੀ ਜਿਹੜੀ ਲਗਾਤਾਰ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਨੇ, ਚਾਹੇ ਫਿਰ ਉਹ NRI ਗੋਲੀ ਕਾਂਡ ਮਾਮਲਾ ਹੋਵੇ ਜਾਂ ਫਿਰ ਗੋਲਡੀ ਬਰਾੜ ਦੇ ਜਿਹੜੇ ਗੁਰਗੇ ਸੀ ਉਹ ਵੀ ਹੋਟਲਾਂ 'ਚ ਲੁਕੇ ਹੋਏ ਸੀਗੇ। ਤਾਂ ਇਸ ਪੂਰੇ ਮਾਮਲੇ ਕੱਲ੍ਹ ਵੀ ਜਿਸ ਤਰ੍ਹਾਂ ਮੀਟਿੰਗ ਹੋਈ ਹੈ ਵੱਡੇ ਅਧਿਕਾਰੀਆਂ ਦੇ ਨਾਲ, ਪੁਲਿਸ ਦੇ ਵੱਡੇ ਅਧਿਕਾਰੀ ਔਰ ਹੋਟਲ ਦੇ ਜਿਹੜੇ ਐਸੋਸੀਏਸ਼ਨ ਹੈ, ਤਾਂ ਕੀ ਲੱਗਦਾ ਹੈ ਕਿ ਜਿਹੜੀ ਮੀਟਿੰਗ ਹੋ ਰਹੀ ਹੈ ਔਰ ਲਗਾਤਾਰ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਹੋਟਲ ਵਾਲਿਆਂ ਨੂੰ ਕਿ ਪਹਿਚਾਣ ਪੱਤਰ ਜਿਹੜੇ ਨੇ ਹਰ ਇੱਕ ਬੰਦੇ ਦੇ ਲੈਣੇ ਬਹੁਤ ਜ਼ਰੂਰੀ ਨੇ, ਪਰ ਕੁਝ ਜਿਹੜੇ ਹੋਟਲ ਵਾਲੇ ਨੇ ਜਿਹੜੇ ਬਹੁਤ ਸਾਲ ਪੁਰਾਣੇ ਤੋਂ ਉੱਥੇ ਆਪਣਾ ਕਾਰੋਬਾਰ ਕਰ ਰਹੇ ਨੇ, ਉਹਨਾਂ ਦੇ ਵਿੱਚ ਵੀ ਕਾਫੀ ਜਿਹੜਾ ਹੈ ਉਹ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਆ ਰਹੀ ਹੈ ਔਰ ਉਹਨਾਂ 'ਚ ਰੋਸ ਵੀ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ।
ਬਿਲਕੁਲ ਤੁਹਾਨੂੰ, ਜੇਕਰ ਅਸੀਂ ਹੋਟਲ ਇੰਡਸਟਰੀ ਦੀ ਗੱਲ ਕਰ ਲਈਏ ਤਾਂ ਗੁਰੂ ਨਗਰੀ ਦੇ ਵਿੱਚ ਕਹਿ ਸਕਦੇ ਹਾਂ ਤਾਂ ਇੱਕੋ ਇੱਕ ਹੋਟਲ ਇੰਡਸਟਰੀ ਹੀ ਬਚੀ ਹੋਈ ਹੈ, ਜਿਸ ਦੇ ਨਾਲ ਕਿ ਗੁਰੂ ਨਗਰੀ ਦੇ ਵਿੱਚ ਕਾਰੋਬਾਰ ਚੱਲ ਰਿਹਾ ਹਰ ਕਿਸੇ ਦਾ, ਕਿਉਂਕਿ ਜੋ ਸ਼ਰਧਾਲੂ ਨੇ, ਜੋ ਟੂਰਿਸਟ ਨੇ, ਜੋ ਵਾਹਗਾ ਬਾਰਡਰ ਵਿਖੇ ਵੀ ਜਾਂਦੇ ਨੇ, ਤਾਂ ਉਹਨਾਂ ਵੱਲੋਂ ਜਦੋਂ ਇੱਥੇ ਆ ਕੇ ਰੂਮਸ ਲਿੱਤੇ ਜਾਂਦੇ ਨੇ ਤਾਂ ਉਸ ਦੇ ਨਾਲ ਨਾਲ ਕਈਆਂ ਦੇ ਘਰ ਦੀ ਰੋਟੀ ਜਿਹੜੀ ਆ ਚੱਲਦੀ ਆ। ਤਾਂ ਉੱਥੇ ਹੀ ਤੁਹਾਨੂੰ ਬੀਤੇ ਦਿਨਾਂ ਤੋਂ ਪੁਲਿਸ ਜਿਹੜੀ ਆ ਲਗਾਤਾਰ ਕਾਰਵਾਈ ਕਰਦੀ ਦਿਖਾਈ ਦੇ ਰਹੀ ਆ। ਲੇਕਿਨ ਇੱਕ ਜਾਣਕਾਰੀ ਜ਼ਰੂਰ ਦੇਣੀ ਚਾਹੂੰਗਾ ਕਿ ਜਿੱਥੇ ਕਿ ਨਜਾਇਜ਼ ਜਿਹੜੇ ਹੋਟਲ ਹੈਗੇ ਨੇ, ਜੋ ਕਹਿ ਸਕਦੇ ਹਾਂ ਕਿ ਕਈਆਂ ਵੱਲੋਂ ਰਿਸ਼ਵਤ ਦੇ ਕੇ ਵੀ ਆਪਣੇ ਬਣਾਏ ਜਾਂਦੇ ਨੇ ਹੋਟਲ, ਜੋ ਪਹਿਲੀਆਂ ਸਰਕਾਰਾਂ 'ਚ ਵੀ ਰਿਸ਼ਵਤ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਪੁਰਾਣੇ ਹੋਟਲ ਕੁਝ ਹੀ ਸਮੇਂ ਪਹਿਲਾਂ ਜਿਹੜੇ ਬਣਾਏ ਗਏ ਨੇ, ਤਾਂ ਉਹਨਾਂ ਵੱਲੋਂ ਕੋਈ ਵੀ ਅਥਾਰਟੀ ਨਹੀਂ ਹੈਗੀ, ਕਿਉਂਕਿ ਕੋਈ ਵੀ ਜਿਹੜੇ ਲੋਕ ਸ਼ਹਿਰ ਦੇ ਵਿੱਚ ਪੁਰਾਣੇ ਰਹਿੰਦੇ ਸਨ, ਉਹਨਾਂ ਵੱਲੋਂ ਆਪਣੀ ਰਿਹਾਇਸ਼ੀ ਜੋ ਪ੍ਰਾਪਰਟੀ ਨੂੰ ਇੱਕ ਕਹਿ ਸਕਦੇ ਹਾਂ ਕਿ ਹੋਟਲ ਦੇ ਵਿੱਚ ਤਬਦੀਲ ਕੀਤਾ ਜਾਂਦਾ ਹੈ, ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕਿਸੇ ਆਗਿਆ ਤੋਂ, ਬਿਨਾਂ ਕਿਸੇ ਅਧਿਕਾਰੀ ਦੇ ਧਿਆਨ ਦੇ ਵਿੱਚ ਲਿਆਉਣ ਤੋਂ ਬਗੈਰ ਜਿਹੜਾ ਉਸ ਦੇ ਉੱਤੇ ਇੱਕ ਬੋਰਡ ਲਗਾ ਦਿੱਤਾ ਜਾਂਦਾ ਕਿ ਇਹ ਹੋਟਲ ਹੈ। ਲੇਕਿਨ ਜਿਹੜੇ ਪੁਰਾਣੇ ਹੋਟਲ ਵਾਲੇ ਹੈਗੇ ਨੇ, ਇੰਡਸਟਰੀ ਜਿਹੜੀ ਹੈਗੀ ਆ, ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਨੇੜੇ ਸਨ, ਤਾਂ ਉਹਨਾਂ ਵੱਲੋਂ ਇਹ ਚੀਜ਼ ਦੇ ਉੱਤੇ ਜ਼ਰੂਰ ਰੋਸ ਕੀਤਾ ਜਾ ਰਿਹਾ, ਕਿਉਂਕਿ ਜਦੋਂ ਪੁਲਿਸ ਆਉਂਦੀ ਹੈ, ਚੈਕਿੰਗ ਕਰਦੀ ਹੈ, ਤਾਂ ਚੈਕਿੰਗ ਦੌਰਾਨ ਜਿਹੜੇ ਉਹਨਾਂ ਦੀ ਹੋਟਲ ਦੀ ਇਮੇਜ ਖਰਾਬ ਹੁੰਦੀ ਹੈ, ਉਸ ਦੀ ਜ਼ਿੰਮੇਵਾਰੀ ਕੌਣ ਲਊਗਾ, ਕਿਉਂਕਿ ਅਗਰ ਕੋਈ ਵੀ ਹੋਟਲ ਵਿਖੇ ਪਹੁੰਚਦਾ, ਅਗਰ ਕੋਈ ਵੀ ਉੱਥੇ ਆਉਂਦਾ, ਤਾਂ ਕਿਸੇ ਵੀ ਗਾਹਕ ਵੱਲੋਂ ਜਾਂ ਕਿਸੇ ਵੀ ਟੂਰਿਸਟ ਵੱਲੋਂ ਜਦੋਂ ਉੱਥੇ ਆਵਾਜ਼ ਚੱਕੀ ਜਾਂਦੀ ਹੈ, ਕਿਉਂਕਿ ਜਦੋਂ ਉਹਨੇ ਉੱਥੇ ਰੂਮ ਲਿੱਤਾ ਹੁੰਦਾ, ਰੂਮ ਲੈਣ ਤੋਂ ਬਾਅਦ ਉਸ ਦੇ ਉੱਤੇ ਜਦੋਂ ਪੁਲਿਸ ਆ ਕੇ ਕਾਰਵਾਈ ਕਰਦੀ ਦਿਖਾਈ ਦਿੰਦੀ ਹੈ ਤਾਂ ਉਹਨਾਂ ਵੱਲੋਂ ਵੀ ਇੱਕ ਸਹਿਮ ਦਾ ਮਾਹੌਲ ਪਾਇਆ ਜਾਂਦਾ। ਤਾਂ ਹੋਟਲ ਇੰਡਸਟਰੀ ਦਾ ਇਹੀ ਕਹਿਣਾ ਹੈ, ਉਹਨਾਂ ਦੇ ਜਿਹੜੇ ਪ੍ਰਧਾਨ ਹੈਗੇ ਨੇ, ਇਹੀ ਕਹਿਣਾ ਕਿ ਪੁਲਿਸ ਨੂੰ ਘੱਟੋ ਘੱਟ ਜਿਹੜੇ ਪੁਰਾਣੇ ਹੋਟਲ ਵਾਲੇ ਹੈਗੇ ਨੇ, ਜਿਹੜੇ ਕਾਫੀ ਲੰਬੇ ਸਮੇਂ ਤੋਂ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਦੇ ਹੋਟਲ ਹੈਗੇ ਨੇ, ਤਾਂ ਉਹਨਾਂ ਨੂੰ ਜ਼ਰੂਰ ਚਾਹੀਦਾ ਕਿ ਜੋ ਪੁਲਿਸ ਨੂੰ ਧਿਆਨ 'ਚ ਰੱਖਣਾ ਚਾਹੀਦਾ ਕਿ ਉਹਨਾਂ ਦੇ ਉੱਤੇ ਕਾਰਵਾਈ ਥੋੜਾ ਜਿਹਾ ਵੇਖ ਕੇ ਕੀਤੀ ਜਾਵੇ, ਕਿਉਂਕਿ ਅਗਰ ਕੋਈ ਗਲਤ ਹੋਵੇ ਤਾਂ ਉਸ ਤੇ ਕਾਰਵਾਈ ਕਰੋ, ਅਗਰ ਕੋਈ ਗਲਤ ਨਹੀਂ ਹੈਗਾ ਤਾਂ ਉਸਦੀ ਰਿਸੈਪਸ਼ਨ ਤੋਂ ਹੀ ਚੈਕਿੰਗ ਕਰਕੇ ਉਸ ਨੂੰ ਜਿਹੜਾ ਫਾਰਗ ਕਰ ਦਿੱਤਾ ਜਾਵੇ, ਉਸ ਦੇ ਪੁਲਿਸ ਜਿਹੜੀ ਆ ਕਮਰਿਆਂ ਤੱਕ ਨਾ ਜਾਵੇ। ਤਾਂ ਜ਼ਰੂਰ ਪੁਲਿਸ ਨੂੰ ਵੀ ਚਾਹੀਦਾ ਕਿ ਇੱਕ ਹੱਦਬੰਦੀ 'ਚ ਰਹਿ ਕੇ ਜਿਹੜੀ ਆ ਕਾਰਵਾਈ ਕਰੇ, ਕਿਸੇ ਨੂੰ ਵੀ ਇਸ ਤਰੀਕੇ ਦੇ ਨਾਲ ਹਰਾਸ ਨਾ ਕਰੇ ਕਿ ਜਿਸ ਦੇ ਨਾਲ ਕਿ ਉਸਦਾ ਕਾਰੋਬਾਰ ਖਰਾਬ ਹੋਵੇ। ਜੀ ਤਨੂ।
ਜੀ ਅਕਸ਼ੇ, ਜਿਸ ਤਰ੍ਹਾਂ ਨਾਲ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ, ਕਿਉਂਕਿ ਪੁਲਿਸ ਲਈ ਪੁਰਾਣੇ ਹੋਟਲ ਵਾਲੇ ਜਾਂ ਫਿਰ ਨਵੇਂ ਹੋਟਲ ਵਾਲੇ ਹਰ ਇੱਕ ਨੂੰ ਹਦਾਇਤਾਂ ਦੇਣੀਆਂ ਪੁਲਿਸ ਵਾਲਿਆਂ ਦਾ ਇੱਕ ਡਿਊਟੀ ਹੈ ਔਰ ਉਹ ਕਰ ਵੀ ਰਹੀ ਹੈ, ਕਿਉਂਕਿ ਬੀਤੇ ਕੁਝ ਦਿਨਾਂ ਦੇ ਵਿੱਚ ਮਾਮਲੇ ਅਜਿਹੇ ਆ ਗਏ ਨੇ ਜਿਸ ਤੋਂ ਬਾਅਦ ਸਖਤਾਈ ਕਰਨੀ ਤਾਂ ਪੁਲਿਸ ਵਾਲਿਆਂ ਦਾ ਇੱਕ ਕੰਮ ਬਣਨਾ ਹੈ, ਫਰਜ਼ ਹੈ ਉਹਨਾਂ ਦਾ। ਔਰ ਲੇਕਿਨ ਜੇਕਰ ਹੋਟਲ ਵਾਲਿਆਂ ਦੀ ਗੱਲ ਕੀਤੀ ਜਾਵੇ, ਚਾਹੇ ਉਹ ਪੁਰਾਣੇ ਹੋਟਲ ਵਾਲੇ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਵੀ ਜਿਹੜੀ ਹੈ ਬੁਲਾ ਕੇ ਕਿਹਾ ਜਾ ਰਿਹਾ। ਔਰ ਕੱਲ ਵੀ ਜਿਸ ਤਰ੍ਹਾਂ ਖਬਰ ਆਈ ਸੀ ਕਿ ਐਸੋਸੀਏਸ਼ਨ ਦੇ ਜਿਹੜੇ ਮੈਂਬਰਸ ਨੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹ ਪੁਲਿਸ ਵਾਲਿਆਂ ਦੇ ਨਾਲ ਨੇ, ਪੁਲਿਸ ਵਾਲਿਆਂ ਦਾ ਸਾਥ ਦੇਣਗੇ ਔਰ ਪੁਲਿਸ ਵੱਲੋਂ ਜੋ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਉਹ ਮੰਨਣਗੇ ਔਰ ਜੋ ਨਹੀਂ ਮੰਨੇਗਾ ਉਹਨਾਂ ਤੇ ਅਗਰ ਉਹ ਕਾਨੂੰਨੀ ਕਾਰਵਾਈ ਕਰਦੀ ਹੈ ਪੁਲਿਸ ਤਾਂ ਉਹਨਾਂ ਨੂੰ ਕੋਈ ਵੀ ਗੁਰੇਜ਼ ਨਹੀਂ ਹੋਵੇਗਾ। ਯਾਨੀ ਕਿ ਹੋਟਲ ਦੇ ਜਿਹੜੇ ਐਸੋਸੀਏਸ਼ਨ ਹੈ ਉਹ ਵੀ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਹੀ ਸਾਥ ਦੇ ਰਹੀ ਹੈ, ਕਿਉਂਕਿ ਜਿੱਦਾਂ ਘਟਨਾਵਾਂ ਵਾਪਰ ਰਹੀਆਂ ਨੇ ਔਰ ਜਿਸ ਤਰ੍ਹਾਂ ਦੀਆਂ ਕੱਲ ਵੀ ਖਬਰ ਆਈ ਸੀ ਕਿ ਕੁੜੀ ਮੁੰਡੇ ਫੜੇ ਗਏ ਨੇ ਔਰ ਗੁਰੂ ਘਰ ਦੇ ਨੇੜੇ ਹੋਟਲਾਂ ਦੇ ਵਿੱਚ ਅਜਿਹਾ ਹੋਣਾ ਔਰ ਪੁਲਿਸ ਮੁਲਾਜ਼ਮਾਂ ਦਾ, ਪੁਲਿਸ ਅਧਿਕਾਰੀਆਂ ਦਾ ਵੀ ਕਹਿਣਾ ਹੈ ਕਿ ਬਹੁਤ ਹੀ ਸ਼ਰਮਨਾਕ ਹੈ, ਕਿਉਂਕਿ ਜੋ amritsar ਹੈ ਉਹ ਗੁਰੂ ਦਾ ਦਰ ਮੰਨਿਆ ਜਾਂਦਾ ਹੈ, ਗੁਰੂ ਦਾ ਉੱਥੇ ਸਿੱਖਾਂ ਦਾ ਸਭ ਤੋਂ ਸਰਵਉੱਚ ਜਿਹੜੇ ਸਥਾਨ ਨੇ ਸ਼੍ਰੀ ਹਰਿਮੰਦਰ ਸਾਹਿਬ, ਉਹਦੇ ਆਲੇ ਦੁਆਲੇ ਅਜਿਹੀਆਂ ਘਟਨਾਵਾਂ ਦਾ ਹੋਣਾ, ਅਜਿਹਾ ਕੰਮ ਹੋਣਾ ਆਪਣੇ ਆਪ ਦੇ ਵਿੱਚ ਸ਼ਰਮਨਾਕ ਹੈ। ਔਰ ਪੁਲਿਸ ਵੱਲੋਂ ਸਖਤਾਈ ਕੀਤੀ ਜਾ ਰਹੀ ਹੈ ਤਾਂ ਉਹ ਵੀ ਇੱਕ ਬਹੁਤ ਅੱਛਾ ਉਪਰਾਲਾ ਹੈ।
ਤਨੂ, ਜਿੱਥੇ ਕਿ ਉਪਰਾਲਾ ਤਾਂ ਅੱਛਾ ਹੈਗਾ, ਲੇਕਿਨ ਜਿਸ ਦੇ ਵਿੱਚ ਕਿ ਖਾਸ ਤੌਰ ਦੇ ਉੱਤੇ ਜਿਹੜੇ ਹੋਟਲ ਦੇ ਮਾਲਕ ਹੈਗੇ ਨੇ, ਜਿਨ੍ਹਾਂ ਦੇ ਆਪਣੇ ਹੋਟਲ ਹੈਗੇ ਨੇ, ਇੱਕ ਤਾਂ ਕਹਿ ਸਕਦੇ ਕਿ ਜਿਨ੍ਹਾਂ ਨੇ ਲੀਜ਼ ਤੇ ਲਿੱਤੇ ਨੇ ਉਹਨਾਂ ਵੱਲੋਂ ਇਹੋ ਜਿਹੇ ਕੰਮ ਕੀਤੇ ਜਾਂਦੇ ਨੇ, ਲੇਕਿਨ ਜਿਹੜੇ ਓਨਰ ਹੈਗੇ ਨੇ ਉਹਨਾਂ ਵੱਲੋਂ ਕਦੇ ਵੀ ਆਪਣੇ ਹੋਟਲ ਦੇ ਉੱਤੇ ਇਹੋ ਜਿਹਾ ਕੰਮ ਨਹੀਂ ਕੀਤਾ ਜਾਂਦਾ। ਤਾਂ ਉਹਨਾਂ ਦੇ ਮਨਾਂ ਦੇ ਵਿੱਚ ਇਸੇ ਗੱਲ ਦਾ ਰੋਸ਼ ਹੈਗਾ, ਕਿਉਂਕਿ ਪੁਲਿਸ ਵੱਲੋਂ ਕਹਿਣਾ ਕਿ ਜਿੰਨੇ ਵੀ ਮੈਂਬਰ ਅਗਰ ਰੂਮ ਲੈਂਦੇ ਨੇ ਤਾਂ ਕੱਲੇ ਕੱਲੇ ਦਾ ਆਧਾਰ ਕਾਰਡ, ਉਹਦੀ ਆਈਡੀ ਲੈਣੀ ਜ਼ਰੂਰੀ ਆ। ਲੇਕਿਨ ਆਈਡੀ ਤਾਂ ਪੁਲਿਸ ਨੇ ਕਹਿ ਤਾ ਲੈਣੀ ਜ਼ਰੂਰੀ ਆ, ਜਿਹੜਾ ਪਰਿਵਾਰ ਆਂਦਾ ਉਹਨਾਂ ਵੱਲੋਂ ਕਈ ਵਾਰੀ ਗੁਰੇਜ਼ ਕੀਤਾ ਜਾਂਦਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਗਰ ਇੱਕ ਬੰਦਾ ਆਈਡੀ ਦੇ ਦੇ ਤਾਂ ਉਹਦੇ ਨਾਲ ਸਾਰੇ ਉਹਦੇ ਜੋ ਸਗੇ ਸੰਬੰਧੀ ਹੁੰਦੇ ਨੇ, ਰਿਸ਼ਤੇਦਾਰ ਹੁੰਦੇ ਨੇ, ਤਾਂ ਉਹ ਜਿਹੜੇ ਆਉਂਦੇ ਨੇ ਤਾਂ ਕੱਲੇ ਕੱਲੇ ਦੀ ਆਈਡੀ ਦੇਣ ਦੇ ਉੱਤੇ ਕਈ ਵਾਰੀ ਉਹਨਾਂ ਦੇ ਉੱਤੇ ਵੀ ਉਹਨਾਂ ਵੱਲੋਂ ਵੀ ਸ਼ੰਕਾ ਕੀਤੀ ਜਾਂਦੀ ਹੈ ਕਿ ਹੋਟਲ ਵਾਲਾ ਕੀ ਕਰਨਾ ਚਾਹੁੰਦਾ, ਉਸਦੀ ਕੀ ਮਨਸ਼ਾ ਕੀ ਹੈਗੀ ਆ। ਤਾਂ ਜ਼ਰੂਰ ਪੁਲਿਸ ਨੂੰ ਇਸ ਦੇ ਉੱਤੇ ਧਿਆਨ ਜ਼ਰੂਰ ਦੇਣਾ ਚਾਹੀਦਾ। ਬਾਕੀ ਠੀਕ ਹੈ, ਨੇਕ ਉਪਰਾਲਾ ਹੈਗਾ, ਪਰ ਉਪਰਾਲਾ ਉਹਨਾਂ ਦੇ ਉੱਤੇ ਕਰਨ ਜਿਹੜੇ ਨਜਾਇਜ਼ ਤੌਰ ਦੇ ਉੱਤੇ ਹੋਟਲ ਬਣ ਰਹੇ। ਤੁਹਾਨੂੰ ਪੁਲਿਸ ਨੂੰ ਕੱਲੀ ਕੱਲੀ ਜਾਣਕਾਰੀ ਹੁੰਦੀ ਹੈ ਕਿਹੜਾ ਹੋਟਲ ਕਿਸ ਸੰਨ ਦੇ ਵਿੱਚ ਬਣਿਆ ਤਾਂ ਕਿਸ ਤਰੀਕੇ ਨਾਲ ਬਣਿਆ, ਤਾਂ ਉਸ ਦੇ ਉੱਤੇ ਕਾਰਵਾਈ ਕਰਨ ਤਾਂ ਜਾਇਜ਼ ਗੱਲ ਹੈ। ਲੇਕਿਨ ਕੱਲੇ ਕੱਲੇ ਜਿਸ ਦੇ ਵਿੱਚ ਕਿ ਜਿਹੜੇ ਸਹੀ ਹੋਟਲ ਵਾਲੇ ਹੈਗੇ ਨੇ, ਜਿਨ੍ਹਾਂ ਦਾ ਕਾਰੋਬਾਰ ਬਿਲਕੁਲ ਪੁਰਾਣਾ ਚੱਲ ਰਿਹਾ, ਬਿਲਕੁਲ ਠੀਕ ਤਰੀਕੇ ਨਾਲ ਚੱਲ ਰਿਹਾ, ਤਾਂ ਅਗਰ ਉਹਨਾਂ ਦੇ ਉੱਤੇ ਵੀ ਇਸ ਤਰੀਕੇ ਨਾਲ ਕਾਰਵਾਈ ਕਰਨਗੇ ਤਾਂ ਉਹ ਬਹੁਤ ਮਾੜੀ ਗੱਲ ਹੈਗੀ ਆ ਤੁਹਾਨੂੰ। ਤਾਂ ਜ਼ਰੂਰ ਪੁਲਿਸ ਨੂੰ ਚਾਹੀਦਾ ਕਿ ਇੱਕ ਵਾਰੀ ਲਿਸਟਾਂ ਤਿਆਰ ਕੀਤੀਆਂ ਜਾਣ ਜਿਸ ਦੇ ਵਿੱਚ ਕਿ ਇਸ ਦਾ ਵਿਸ਼ੇਸ਼ ਤੌਰ ਦੇ ਉੱਤੇ ਸਹੀ ਤਰੀਕੇ ਦੇ ਨਾਲ ਜਾਣਕਾਰੀ ਦੇ ਕੇ ਤਾਂ ਉਸ ਦੇ ਵਿੱਚ ਜਿਹੜੇ ਪੁਰਾਣੇ ਹੋਟਲਸ ਹੈਗੇ ਨੇ ਉਹਨਾਂ ਨੂੰ ਇੱਕ ਤਰਫਾ ਕਰ ਦਿੱਤਾ ਜਾਵੇ, ਜਿਹੜੇ ਨਵੇਂ ਬਣੇ ਨੇ, ਨਜਾਇਜ਼ ਤੌਰ ਤੇ ਬਣੇ ਨੇ, ਉਹਨਾਂ ਨੂੰ ਇੱਕ ਤਰਫਾ ਕਰਕੇ ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਫੇਰ ਕੀਤੀ ਜਾਵੇ, ਤਾਂ ਫੇਰ ਜ਼ਰੂਰ ਕਹਿ ਸਕਦੇ ਹਾਂ ਕਿ ਹੋਟਲ ਇੰਡਸਟਰੀ ਬਚ ਸਕੇਗੀ। ਲੇਕਿਨ ਅਗਰ ਇਸੇ ਤਰੀਕੇ ਨਾਲ ਪੁਲਿਸ ਚੱਲਦੀ ਰਹੀ ਤਾਂ ਹੋਟਲ ਇੰਡਸਟਰੀ ਨੂੰ ਵੀ ਛੇਤੀ ਢਾਹ ਜਿਹੜੀ ਆ ਲੱਗ ਸਕਦੀ ਹੈ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਅਕਸ਼ੇ ਵੱਲੋਂ ਪੂਰੀ ਜਿਹੜੀ ਖਬਰ ਹੈ, ਖਬਰਾਂ ਜਿਹੜੀਆਂ amritsar ਚੋਂ ਅੱਜ ਦਸਤਕ ਦੇ ਰਹੀਆਂ ਨੇ, ਤਮਾਮ ਜਿਹੜੀ ਹੈ ਸਾਂਝੀ ਕੀਤੀ ਗਈ ਹੈ ਔਰ ਪੂਰੀ ਵਿਸਤਾਰ ਦੇ ਨਾਲ ਸਾਂਝੀ ਕੀਤੀ ਗਈ ਹੈ। ਫਿਲਹਾਲ ਇਸੇ ਤਰ੍ਹਾਂ ਦੇ ਨਾਲ Amritsar Kesari ਦੇ ਵਿੱਚ ਤੁਹਾਨੂੰ ਪਹਿਲ ਦੇ ਆਧਾਰ ਤੇ ਖਬਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਣਗੀਆਂ ਔਰ ਤੁਸੀਂ ਵੀ ਇਸੇ ਤਰ੍ਹਾਂ ਦੇ ਨਾਲ Amritsar Kesari ਨਾਲ ਜੁੜੇ ਰਹੋ। ਤਦ ਤੱਕ ਦਿਓ ਇਜਾਜ਼ਤ।